GK questions on ਬਾਲ ਦਿਵਸ। ਪ੍ਰਸ਼ਨ ਪਹਿਲਾ, ਬਾਲ ਦਿਵਸ, ਚਿਲਡਰਨਸ ਡੇ, ਹਰ ਸਾਲ ਕਿਸ ਜਨਮਦਿਨ ਤੇ ਮਨਾਇਆ ਜਾਂਦਾ ਹੈ? ਜਵਾਹਰ ਲਾਲ ਨਹਿਰੂ। ਪ੍ਰਸ਼ਨ ਦੂਜਾ, ਭਾਰਤ ਵਿੱਚ ਬਾਲ ਦਿਵਸ ਕਿਸ ਤਾਰੀਖ ਨੂੰ ਮਨਾਇਆ ਜਾਂਦਾ ਹੈ? 14 ਨਵੰਬਰ। ਪ੍ਰਸ਼ਨ ਤੀਜਾ, ਜਵਾਹਰ ਲਾਲ ਨਹਿਰੂ ਨੂੰ ਬੱਚੇ ਕਿਹੜੇ ਨਾਮ ਨਾਲ ਜਾਣਦੇ ਸਨ? ਚਾਚਾ ਨਹਿਰੂ। ਪ੍ਰਸ਼ਨ ਚੌਥਾ, ਜਵਾਹਰ ਲਾਲ ਨਹਿਰੂ ਦਾ ਜਨਮ ਦਿਨ ਕਿਉਂ ਮਨਾਇਆ ਜਾਂਦਾ ਹੈ? ਉਪਰੋਕਤ ਸਾਰੇ। ਪ੍ਰਸ਼ਨ ਪੰਜਵਾਂ, ਬਾਲ ਦਿਵਸ ਦਾ ਮੁੱਖ ਉਦੇਸ਼ ਕੀ ਹੈ? ਬੱਚਿਆਂ ਦੇ ਹੱਕਾਂ ਅਤੇ ਸਿੱਖਿਆ ਬਾਰੇ ਜਾਗਰੂਕਤਾ ਫੈਲਾਉਣਾ। ਪ੍ਰਸ਼ਨ ਛੇਵਾਂ, ਭਾਰਤ ਤੋਂ ਇਲਾਵਾ ਕਿਸ ਦੇਸ਼ ਵਿੱਚ ਬਾਲ ਦਿਵਸ ਮਨਾਇਆ ਜਾਂਦਾ ਹੈ? ਮੈਕਸੀਕੋ। ਪ੍ਰਸ਼ਨ ਸੱਤਵਾਂ, ਬਾਲ ਦਿਵਸ ਦੀ ਰਸਮ ਲਈ ਕਿਹੜਾ ਮੁੱਖ ਰੰਗ ਵਰਤਿਆ ਜਾਂਦਾ ਹੈ? ਹਰਾ, ਗ੍ਰੀਨ। ਪ੍ਰਸ਼ਨ ਅੱਠਵਾਂ, ਜਵਾਹਰ ਲਾਲ ਨਹਿਰੂ ਦਾ ਜਨਮ ਦਿਨ ਕਿਹੜੀ ਤਾਰੀਖ ਨੂੰ ਹੈ? 14 ਨਵੰਬਰ 1999। ਪ੍ਰਸ਼ਨ ਨੌਵਾਂ, ਜਵਾਹਰ ਲਾਲ ਨਹਿਰੂ ਨੇ ਭਾਰਤੀ ਰਾਸ਼ਟਰੀ ਕਾਂਗਰਸ ਵਿੱਚ ਕਦੋਂ ਸ਼ਾਮਲ ਹੋਏ? 1918। ਪ੍ਰਸ਼ਨ 10ਵਾਂ, ਜਵਾਹਰ ਲਾਲ ਨਹਿਰੂ ਨੇ ਕਿਸ ਯੂਨੀਵਰਸਿਟੀ ਤੋਂ ਬੈਰਿਸਟਰ ਦੀ ਪੜ੍ਹਾਈ ਪੂਰੀ ਕੀਤੀ? London university. ਪ੍ਰਸ਼ਨ 11ਵਾਂ, ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਕੌਣ ਸਨ?
ਜਵਾਹਰ ਲਾਲ ਨਹਿਰੂ। ਪ੍ਰਸ਼ਨ 12ਵਾਂ, ਭਾਰਤ ਵਿੱਚ ਬਾਲ ਦਿਵਸ ਪਹਿਲਾਂ ਕਦੋਂ ਮਨਾਇਆ ਜਾਂਦਾ ਸੀ? 20 ਨਵੰਬਰ। ਪ੍ਰਸ਼ਨ 13ਵਾਂ, ਇਹ ਦਿਨ ਬੱਚਿਆਂ ਦੇ ਕਿਹੜੇ ਅਧਿਕਾਰਾਂ ਅਤੇ ਭਲਾਈ ਲਈ ਜਾਗਰੂਕਤਾ ਫੈਲਾਉਣ ਲਈ ਮਨਾਇਆ ਜਾਂਦਾ ਹੈ? ਬੱਚਿਆਂ ਦੇ ਅਧਿਕਾਰ ਅਤੇ ਭਲਾਈ। ਪ੍ਰਸ਼ਨ 14, ਬਾਲ ਦਿਵਸ ਦੀ ਸ਼ੁਰੂਆਤ ਭਾਰਤ ਵਿੱਚ ਕਦੋਂ ਹੋਈ? 1954।